ਭਾਰਤ ਦੀ ਪਾਰਲੀਮੈਂਟ ਦੇ ਇਤਿਹਾਸ ਵਿੱਚ ਇਹ ਗੱਲ ਸਦਾ ਲਈ ਵੱਖਰੀ ਬਣੀ ਰਹਿ ਗਈ, ਪਰ ਲੋਕਾਂ ਨੇ ਦਿੱਤੀ VOTING ਸ਼ਕਤੀ ਤੇ ਅਜੇ ਪਾਰਲੀਮੈਂਟ ਵਿੱਚ ਸਹੁੰ ਨਹੀਂ ਖਾਧੀ ਜਦੋਂ ਚਪੇੜ ਖਾ ਲਈ। ਕਿਸੇ ਨੇ ਇਦਾਂ ਨਹੀਂ ਖਾਧੀ ਚਪੇੜ ਜਿੱਦਾਂ ਇਹਨੇ ਖਾਧੀ। ਜੇ ਇਹਨੇ ਗੁਨਾਹ ਕੀਤਾ ਸਿੱਖ ਔਰਤਾਂ ਦੇ ਸੰਬੰਧ ਵਿੱਚ ਤੇ ਡਨ ਉਹ ਮਿਲਿਆ ਜਿਹੜਾ ਦੁਨੀਆ ਯਾਦ ਰੱਖੇਗੀ। ਐਮਰਜੈਂਸੀ ਜਿੱਤਣ ਤੋਂ ਬਾਅਦ ਜਥੇਦਾਰ ਤੁੜ ਸਾਹਿਬ ਤਿੰਨ ਫੁੱਟੀ ਤਲਵਾਰ ਲੈ ਕੇ ਫੁੱਲਾਂ ਦੇ ਹਾਰ ਪਾਏ ਸੀ ਜਦੋਂ ਪਾਰਲੀਮੈਂਟ ਵਿੱਚ ਪਹੁੰਚੇ। ਉਹ ਸੀ ਪੰਜਾਬ ਦੀ ਅਣਖ, ਤੇ ਜਿਹਨੇ ਪੰਜਾਬ ਦੀ ਅਣਖ ਉੱਤੇ ਉਂਗਲ ਚੁੱਕੀ ਉਸ ਕੁੜੀ ਨੂੰ ਸਹੁੰ ਖਾਣ ਤੋਂ ਪਹਿਲਾਂ ਚਪੇੜਾਂ ਖਾਣੀਆਂ ਪੈ ਗਈਆਂ। ਇਹ ਸੰਤਾਲੀ ਸਾਲ ਦੇ ਇਤਿਹਾਸ ਵਿੱਚ ਦੋ ਘਟਨਾਵਾਂ ਨੇ ਜਿਹੜੀਆਂ ਕਦੀ ਨਹੀਂ ਭੁੱਲਣਗੀਆਂ। ਹਰ ਚੈਨਲ ਤੇ ਚਪੇੜ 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 ਹੀ ਚੱਲ ਰਹੀ ਹੈ। ਜੋ ਸਿੰਘ ਸਭਾ ਨੇ ਕਿਹਾ ਉਹਦੇ ਆਧਾਰ ਤੇ ਅਸੀਂ ਕੰਗਣਾ ਰਣੌਤ ਦੀ ਜੁੰਡਲੀ ਨੂੰ ਇਹ ਦੱਸਣ ਲਈ ਭਈ ਪੰਜਾਬ ਗੁਰੂਆਂ ਦਾ ਪੰਜਾਬ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ ਪੰਜਾਬ ਵਸਦਾ ਗੁਰੂਆਂ ਦੇ ਨਾਂ ਉੱਤੇ, ਇਹਦੀ ਅਣਖ ਨੂੰ ਕੋਈ ਨਹੀਂ ਦਬਾ ਸਕਿਆ। ਅਮਨ ਦੇ ਮਸੀਹਾ ਬਾਬੇ ਨਾਨਕ ਨੇ ਵੀ ਜਦੋਂ ਏਤੀ ਮਾਰ ਪਈ ਕੁਰਲਾਣੇ ਵੇਖੀ ਸੀ ਤੇ ਉਹਨਾਂ ਕਿਹਾ ਸੀ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਉਦੋਂ ਤੋਂ ਲੈ ਕੇ ਜਿੰਨਾ ਇਸ ਕੌਮ ਨੂੰ ਕਿਸੇ ਨੇ ਦਬਾਇਆ ਓਨੀ ਇਹ ਕੌਮ ਉਛਲੀ। ਇਹਨਾਂ ਲਾਹੌਰ ਰਾਜ ਕੀਤਾ, ਇਹਨਾਂ ਫਤਿਹਗੜ੍ਹ ਬਣਾ ਕੇ ਸਾਹਿਬਜ਼ਾਦਿਆਂ ਦੇ ਨਾਂ ਤੇ ਰਾਜ ਕੀਤਾ, ਇਹਨਾਂ ਦਿੱਲੀ ਵਿੱਚ ਰਾਜ ਕੀਤਾ। ਇਹਨਾਂ ਨੇ ਚਾਲੀ ਸਾਲ ਉਹ ਮੁਕੰਮਲ ਰਾਜ ਕੀਤਾ ਜਿਹੜਾ ਰਾਜ ਦੁਨੀਆ ਵਿੱਚ ਕੋਈ ਨਹੀਂ ਕਰ ਸਕਦਾ। ਸੁਣੋ, ਗੁਰੂਆਂ ਦੇ ਪੰਜਾਬ ਦੀ ਅਣਖ ਨਾ ਗਈ ਦਬਾਈ।
ਇੱਕ ਰੱਬ ਦਾ ਪੈਗਾਮ ਜਗਤ ਗੁਰੂ ਜਗ ਵਿੱਚ ਪੜਿਆ, ਜਾਂ ਬੰਦੀਆਂ ਵਿੱਚ ਬਾਬਰ ਨੇ ਬਾਬੇ ਨੂੰ ਫੜਿਆ। ਜਾਂ ਬੰਦੀਆਂ ਵਿੱਚ ਬਾਬਰ ਨੇ ਬਾਬੇ ਨੂੰ ਫੜਿਆ।
ਹੋ ਰਾਜ ਸ਼ੀਕੇ ਗੁਰੂ ਨਾਨਕ ਸੁਰ ਨਿਰਭੈ ਲਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ। ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਆ ਜਾ ਬਾਣੀ ਦੇ ਦੋਸ਼ ਗੁਰੂ ਤਵੀਆਂ ਤੇ ਸਾੜੇ, ਮੀਰੀ ਪੀਰੀ ਵਾਲਿਆਂ ਫਿਰ ਦੁਸ਼ਮਣ ਰਾੜੇ। ਮੀਰੀ ਪੀਰੀ ਵਾਲਿਆਂ ਫਿਰ ਦੁਸ਼ਮਣ ਰਾੜੇ।
ਓ ਰਚ ਅਕਾਲ ਤਖਤ ਸੀ ਕੌਮੀ ਕਲਾ ਜਗਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਆ ਚੌਂਕ ਚਾਂਦਣੀ ਧਰਮ ਦਾ ਫਿਰ ਸਾਕਾ ਕੀਤਾ, ਤੇਗ ਪੁਜਾਰੀਆਂ ਖੰਡਿਓ ਤਾਂ ਬੌਲ ਸੀ ਪੀਤਾ। ਤੇਗ ਪੁਜਾਰੀਆਂ ਖੰਡਿਓ ਤਾਂ ਬੌਲ ਸੀ ਪੀਤਾ।
ਓ ਸਿੱਖ ਰਾਜ ਦੀ ਬੰਦੇ ਫਤਿਹ ਕਰ, ਸਿੱਖ ਰਾਜ ਦੀ ਬੰਦੇ ਫਤਿਹਗੜ੍ਹ ਨੀਂਹ ਰਖਾਈ। ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਫੇਰ ਬੰਦ ਕੱਟੇ ਖੋਪਰ ਲੱਥੇ, ਮਾਈਆਂ ਸਿਦਕ ਨਿਭਾਇਆ। ਸੁਲਤਾਨੇ ਉਲ ਕੌਮ ਜੱਸਾ ਸਿੰਘ ਰਾਜ ਚਲਾਇਆ। ਸੁਲਤਾਨੇ ਉਲ ਕੌਮ ਜੱਸਾ ਸਿੰਘ ਰਾਜ ਚਲਾਇਆ।
ਹੋ ਰਾਜ ਦਿੱਲੀ ਬਘੇਲ ਸਿੰਘ ਵੇਖੋ ਵਡਿਆਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਆ ਸ਼ੇਰ ਪੰਜਾਬ ਨੇ ਲਾ ਮਿਸਾਲ ਫਿਰ ਰਾਜ ਸੀ ਕਰਿਆ। ਅਫਗਾਨਾ ਤੋਂ ਲੰਡਨ ਤੱਕ ਹਰ ਹਾਕਮ ਡਰਿਆ। ਅਫਗਾਨਾ ਤੋਂ ਲੰਡਨ ਤੱਕ ਹਰ ਹਾਕਮ ਡਰਿਆ।
ਹੋ ਜੱਗ ਦੇ ਜਰਨੈਲਾਂ ਵਿੱਚ ਨਲੂਏ ਤਾਂਗ ਜਮਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਸਿੱਖ ਕੇਵਲ ਉਦੋਂ ਹਰੇ, ਸਿੱਖ ਕੇਵਲ ਉਦੋਂ ਹਰੇ ਆਪਣਾ ਜਦੋਂ ਹਰਾਵੇ। ਸਾਕਾ ਜੱਲਿਆਂ ਵਾਲੜਾ ਨਾ ਸਾਨੂੰ ਮਕਾਵੇ। ਸਾਕਾ ਜੱਲਿਆਂ ਵਾਲੜਾ ਨਾ ਸਾਨੂੰ ਮਕਾਵੇ।
ਊਧਮ ਸਿੰਘ ਵਲੈਤ ਵਿੱਚ ਜਾ ਬਾਜੀ ਲਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਸਾਕੇ ਸਨ ਚੁਰਾਸੀਆਂ ਜੋ ਧਾਨ ਸੀ ਕੀਤਾ, ਦਿੱਲੀ ਪੁਨੇ ਬਾਦਲਾ ਫਿਰ ਮਰਦਾਂ ਲੀਤਾ। ਦਿੱਲੀ ਪੁਨੇ ਬਾਦਲਾ ਫਿਰ ਮਰਦਾਂ ਲੀਤਾ।
ਹੋ ਮੱਸੇ ਵਾਂਗੂ ਛੱਡੀ ਨਾ ਜੋ ਧੌਣ ਕੜਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਅੰਨਦਾਤਿਆਂ ਦੇ ਸਿਦਕ ਨੇ ਆਕੀ ਖਾਨ ਨਵਾਤੇ, ਵੋਟਰ ਸ਼ਕਤੀ ਨਾਲ ਹੈ ਵੱਡੇ ਥੰਮ ਹਲਾਤੇ। ਵੋਟਰ ਸ਼ਕਤੀ ਨਾਲ ਹੈ ਵੱਡੇ ਥੰਮ ਹਲਾਤੇ।
ਉਹ ਉਹ ਵੀ ਸਮਝਣ ਜਿਨ੍ਹਾਂ ਨੇ, ਉਹ ਵੀ ਸਮਝਣ ਜਿਨ੍ਹਾਂ ਨੇ ਹੁਣ ਕੁਰਸੀ ਪਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।
ਜੋ ਜੋ ਵੀ ਅੰਨਦਾਤਿਆਂ ਤੇ ਉਂਗਲੀ ਉਠਾਵੇ, ਜੋ ਵੀ ਜੋ ਜੋ ਵੀ ਅੰਨਦਾਤਿਆਂ ਤੇ ਉਂਗਲੀ ਉਠਾਵੇ, ਸ਼ਰੇਆਮ ਉਹ ਮੂੰਹ ਤੇ ਫਿਰ ਥੱਪੜ ਖਾਵੇ। ਸ਼ਰੇਆਮ ਉਹ ਮੂੰਹ ਤੇ ਫਿਰ ਥੱਪੜ ਖਾਵੇ।
ਉਹ ਤੀਸ਼ਣੀ ਕੁਲਵਿੰਦਰ ਵਾਰ ਹੈ ਮਸਤਾਂ ਗਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ, ਗੁਰੂਆਂ ਦੇ ਪੰਜਾਬ ਦੀ ਅਣਖ ਨ ਗਈ ਦਬਾਈ।